ਸਤਿ ਸ਼੍ਰੀ ਅਕਾਲ ਦੋਸਤੋ, ਆਪਣੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਐਸੀ ਵਿਸ਼ੇ ਦੀ ਜੋ ਲੋਕਾਂ ਦੇ ਮਨ ਨੂੰ ਸਦਾ ਤੋਂ ਖੋਜ ਤੇ ਹੈਰਾਨੀ ਵਿੱਚ ਰੱਖਦਾ ਹੈ, ਐਲੀਅਨ। ਇਹ ਵੀਡੀਓ ਤੁਹਾਨੂੰ ਲੈ ਜਾਵੇਗੀ ਸਾਇੰਸ ਦੀ ਦੁਨੀਆ ਵਿੱਚ ਇਤਿਹਾਸਕ ਦਸਤਾਵੇਜ਼ਾਂ, ਸਰਕਾਰੀ ਰਿਪੋਰਟਾਂ ਅਤੇ ਲੋਕ ਕਹਾਣੀਆਂ ਦੇ ਰਾਹੀਂ ਅਸਲੀਅਤ, ਤੱਥ ਅਤੇ ਅਫਵਾਹਾਂ ਮਿਲਦੀਆਂ ਹਨ। ਐਲੀਅਨ ਕੌਣ ਹਨ? ਆਓ ਜਾਣੀਏ। ਸਾਡੇ ਗ੍ਰਹਿ ਤੇ ਅਤੀਤ ਦੇ ਅਤੀਤ ਅਤੇ ਬਾਹਰੀ ਕਾਇਨਾਤ ਵਿੱਚ ਜੀਵਨ ਦੇ ਸੰਭਾਵਨਾ ਬਾਰੇ ਸਾਇੰਸ ਸਦੀ ਤੋਂ ਸੋਚ ਰਹੀ ਹੈ। ਐਲੀਅਨ ਦਾ ਮਤਲਬ ਹਨ ਉਹ ਜੀਵ ਜਿਹੜੇ ਧਰਤੀ ਤੋਂ ਬਾਹਰ ਕਿਸੇ ਹੋਰ ਗ੍ਰਹਿ ਜਾਂ ਬ੍ਰਹਿਮੰਡ ਵਿੱਚ ਰਹਿੰਦੇ ਹਨ। ਇਤਿਹਾਸ ਵਿੱਚ ਲੱਖਾਂ ਸਾਲਾਂ ਤੋਂ ਮਨੁੱਖ ਨੇ ਅਸਮਾਨ ਨੂੰ ਦੇਖ ਕੇ ਸੋਚਿਆ ਕਿ ਸਾਨੂੰ ਅਲੱਗ ਤਰ੍ਹਾਂ ਦੇ ਜੀਵ ਮਿਲ ਸਕਦੇ ਹਨ। ਅੱਜ ਤੱਕ ਸਾਇੰਸ ਨੇ ਹਜ਼ਾਰਾਂ ਗ੍ਰਹਿ ਖੋਜੇ ਹਨ। ਕੁਝ ਐਸੇ ਹਨ ਜਿੱਥੇ ਜੀਵ ਦੀ ਸੰਭਾਵਨਾ ਜ਼ਿਆਦਾ ਹੈ। ਨਾਸਾ ਵਰਗੀਆਂ ਸੰਸਥਾਵਾਂ ਲੱਖਾਂ ਸਾਲਾਂ ਤੋਂ ਸਿਗਨਲ ਤੇ ਡਾਟਾ ਇਕੱਤਰ ਕਰ ਰਹੀਆਂ ਹਨ। ਫਾਰਮਾਂ ਤੇ ਰੇਡੀਓ ਸਿਗਨਲ ਦੇ ਨਾਲ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਕੋਈ ਸਮਾਰਟ ਜੀਵ ਧਰਤੀ ਨਾਲ ਸੰਪਰਕ ਕਰ ਸਕੇ। ਕਈ ਅਜਿਹੇ ਕਿਸ਼ਤੀਆਂ ਅਤੇ ਸੈਟੇਲਾਈਟ ਹਨ ਜੋ ਸਿਰਫ ਗ੍ਰਹਿ ਦੀ ਜ਼ਿੰਦਗੀ ਦੀ ਖੋਜ ਵਿੱਚ ਹਨ। ਹਾਲ ਹੀ ਵਿੱਚ ਕਈ ਅਜਿਹੇ ਐਕਸੋਪਲੈਨੇਟਸ ਮਿਲੇ ਹਨ ਜਿੱਥੇ ਜੀਵਨ ਦੀਆਂ ਸ਼ਰਤਾਂ ਮਿਲ ਸਕਦੀਆਂ ਹਨ। ਹਵਾਲੇ ਅਤੇ ਉਹ ਦਸਤਾਵੇਜ਼ ਜੋ ਪੁਰਾਣੇ ਸਮੇਂ ਵਿੱਚ ਮਿਲੇ ਹਨ। 1947 ਵਿੱਚ ਰੋਜ਼ਵੇਲ ਹਾਦਸਾ, ਅਜਿਹੀ ਘਟਨਾ ਜਿੱਥੇ ਲੋੜੀਂਦਾ ਹੈ ਕਿ ਏਰੀਆ 51 ਦਾ ਹਵਾਲਾ ਲਿਆ ਜਾਂਦਾ ਹੈ। ਕੁਝ ਸਰਕਾਰੀ ਰਿਪੋਰਟਾਂ ਜਿਹੜੀਆਂ ਹਾਲ ਹੀ ਵਿੱਚ ਜਾਰੀ ਹੋਈਆਂ ਹਨ, ਉਹ ਦੱਸਦੀਆਂ ਹਨ ਕਿ ਅਣਪਛਾਤੇ ਉਡਾਣ ਵਾਲੇ ਵਸਤੂਆਂ, UFO ਨੂੰ ਵੀ ਧਿਆਨ ਵਿੱਚ ਲਿਆ ਜਾਂਦਾ ਹੈ। ਦੱਸਿਆ ਕਿ ਇਹ UFO ਸਿਰਫ ਮਨੁੱਖੀ ਖੋਜ ਨਾਲ ਸੰਬੰਧਿਤ ਨਹੀਂ ਸਿਰਫ ਨਹੀਂ, ਬਲਕਿ ਵਿਗਿਆਨੀ ਮੰਨਦੇ ਹਨ ਕਿ ਇਹ ਸੰਭਵ ਹੈ ਕਿ ਇਹ ਬਾਹਰੀ ਜੀਵਾਂ ਤੋਂ ਆ ਸਕਦੇ ਹਨ। ਕੁਝ ਵਿਗਿਆਨੀ ਸੋਚਦੇ ਹਨ ਕਿ ਏਲੀਅਨ ਸਾਡੀ ਤਰ੍ਹਾਂ ਹੀ ਹੋ ਸਕਦੇ ਹਨ, ਕੁਝ ਬਿਲਕੁਲ ਵੱਖਰੇ ਜੀਵ ਸਰੂਪ ਵਿੱਚ ਹਨ। ਗ੍ਰਹਿ ਦੀਆਂ ਸ਼ਰਤਾਂ ਤੇ ਅਨੁਸਾਰ ਗੈਸ ਤੋਂ ਲੈ ਕੇ ਸਿਸਟਮ ਦੇ ਛੋਟੇ-ਛੋਟੇ ਗ੍ਰਹਿ ਤੱਕ ਜੀਵਨ ਦੇ ਹੋਰ ਰੂਪ ਸੰਭਵ ਹਨ। ਫਿਲਮਾਂ ਅਤੇ ਕਹਾਣੀਆਂ ਵਿੱਚ ਦਿਖਾਏ ਗਏ ਏਲੀਅਨਸ ਸਿਰਫ ਕਲਪਨਾ ਨਹੀਂ, ਬਲਕਿ ਕੁਝ ਖੋਜ ਦੇ ਨਤੀਜੇ ਇਸ ਤੋਂ ਮਿਲਦੇ-ਜੁਲਦੇ ਹਨ। ਐਲੀਅਨ ਅਤੇ ਮਨੁੱਖ ਸੰਸਕ੍ਰਿਤੀ। ਐਲੀਅਨ ਮਨੁੱਖੀ ਸੰਸਕ੍ਰਿਤੀ ਕਹਾਣੀਆਂ ਦੇ ਹਿੱਸਾ ਬਣੇ ਹੋਏ ਹਨ। ਕਿਤਾਬਾਂ, ਫਿਲਮਾਂ, ਕਲਾਕਾਰੀਆਂ ਵਿੱਚ ਇਹ ਸੁਣਾਏ ਜਾਂਦੇ ਹਨ। ਲੋਕਾਂ ਦੀ ਰੁਚੀ ਸਦਾ ਤੋਂ ਬਾਹਰੀ ਜੀਵਾਂ ਵਿੱਚ ਰਹੀ ਹੈ। ਲੋਕ ਕਹਾਣੀਆਂ ਅਤੇ ਦਸਤਾਵੇਜ਼ਾਂ ਵਿੱਚ ਐਲੀਅਨਾਂ ਨੂੰ ਦਿੱਖ ਅਤੇ ਸੰਪਰਕ ਦੇ ਅਨੇਕ ਰੂਪ ਦਿੱਤੇ ਗਏ ਹਨ। ਸਾਇੰਸ ਦੇ ਤੌਰ ਤੇ ਅਸਲੀਅਤ। ਸਾਇੰਸ ਫਿਕਸ਼ਨ ਨੇ ਐਲੀਅਨ ਨੂੰ ਮਨੁੱਖੀ ਕਲਪਨਾ ਦਾ ਹਿੱਸਾ ਬਣਾ ਦਿੱਤਾ ਹੈ। ਹਾਲਾਂਕਿ ਸਾਇੰਸ ਸੱਚਾਈ ਨੂੰ ਖੋਜਦੀ ਹੈ, ਕੋਈ ਧਰਤੀ ਬਾਹਰ ਦਾ ਜੀਵ ਹੈ ਜਾਂ ਨਹੀਂ। ਅਜਿਹੇ ਰਿਪੋਰਟ ਤੇ ਸਿਗਨਲ ਜਿਸ ਨੂੰ ਅਜੇ ਤੱਕ ਪੂਰੀ ਦੁਨੀਆ ਸਾਬਤ ਨਹੀਂ ਕਰ ਸਕੀ। ਭਵਿੱਖ ਦੀਆਂ ਸੰਭਾਵਨਾਵਾਂ ਕੀ ਹੋ ਸਕਦੀਆਂ ਹਨ? ਆਓ ਜਾਣੀਏ। ਅੱਗੇ ਚੱਲ ਕੇ ਸਾਇੰਸ ਅਤੇ ਖੋਜ ਵਿੱਚ ਨਵੇਂ ਯੁੱਗ ਆ ਸਕਦੇ ਹਨ। ਮਨੁੱਖ ਹੋਰ ਗ੍ਰਹਿ ਤੇ ਜਾਣ ਅਤੇ ਉੱਥੇ ਜੀਵ ਖੋਜਣ ਲਈ ਤਿਆਰ ਹਨ। ਕੁਝ ਵਿਗਿਆਨੀਆਂ ਸੋਚਦੇ ਹਨ ਕਿ 50 ਸਾਲ ਵਿੱਚ ਸਾਨੂੰ ਪਹਿਲਾ ਸੰਪਰਕ ਹੋ ਸਕਦਾ ਹੈ। ਏਲੀਅਨ ਸਿਰਫ ਕਲਪਨਾ ਨਹੀਂ, ਬਲਕਿ ਇਹ ਖੋਜ।